ਮਾਪਿਆਂ ਨੂੰ ਮੈਂ ਖਾਸ ਤੌਰ ਤੇ ਬੇਨਤੀ ਕਰਦਾ, ਬੜਾ ਵਧੀਆ ਸਿਸਟਮ ਚੱਲ ਪਿਆ ਸਕੂਲਾਂ ਦਾ। ਸਕੂਲਾਂ ਦੇ ਵਿੱਚ ਪੇਰੈਂਟ ਟੀਚਰ ਮੀਟਿੰਗਸ ਹੋਣ ਲੱਗ ਗਈਆਂ। 20-20 ਲੱਖ ਤੋਂ ਉੱਪਰ ਮਾਪੇ ਆਪਣੇ ਬੱਚੇ ਬਾਰੇ ਪੁੱਛਣ ਆਉਂਦੇ ਨੇ ਕਿ ਸਾਡਾ ਬੱਚਾ ਕਿਹੜੀ ਕਲਾਸ 'ਚ, ਕਿਹੜੇ ਸਬਜੈਕਟ 'ਚ ਕਮਜ਼ੋਰ ਹੈ ਜੀ, ਕੌਣ-ਕੌਣ ਟੀਚਰ ਪੜ੍ਹਾ ਰਹੇ ਨੇ ਜੀ। ਤੇ ਟੀਚਰ ਵੀ ਦੱਸਦੇ ਨੇ ਕਿ ਅਸੀਂ ਆਹ ਪੜ੍ਹਾ ਕੇ ਭੇਜਦੇ ਹਾਂ, ਬੱਚਾ ਸਕੂਲ ਤੋਂ ਬਾਹਰ ਕਿੱਥੇ ਜਾਂਦਾ, ਇਹ ਜ਼ਿੰਮੇਵਾਰੀ ਤੁਹਾਡੀ ਹੈ ਕਿ ਸਾਰਾ ਕੁਝ ਭੁੱਲ ਤਾਂ ਨਹੀਂ ਜਾਂਦਾ ਕਿਤੇ ਬਾਹਰ, ਕਿਤੇ ਇੱਧਰ ਉੱਧਰ। ਫਿਰ ਸਕੂਲ ਜਿਹੜੇ ਨੇ, ਉਹਨਾਂ ਦੀ ਸ਼ਾਮ ਨੂੰ ਛੁੱਟੀ ਤੋਂ ਬਾਅਦ ਕੌਣ ਰਾਖੀ ਕਰਦਾ ਸੀਗਾ ਜੀ? ਕੋਈ ਵੀ ਨਹੀਂ। ਉੱਥੇ ਨਸ਼ੇੜੀ ਆ ਜਾਂਦੇ ਸੀਗੇ, ਸਕੂਲ ਨਸ਼ੇ ਦਾ ਅੱਡਾ ਬਣ ਜਾਂਦਾ ਸੀਗਾ। ਉਹ ਆ ਕੇ ਉੱਥੇ ਨਸ਼ੇ ਨੁਸ਼ੇ ਕਰਦੇ ਸੀ, ਬਾਥਰੂਮਾਂ 'ਚ ਅਸ਼ਲੀਲ ਫਿਕਰੇ ਲਿਖ ਜਾਂਦੇ ਸੀ। ਸਵੇਰੇ ਹੈਡਮਾਸਟਰ ਦਾ ਜਾਂ ਟੀਚਰਾਂ ਦਾ ਅੱਧਾ ਟਾਈਮ ਉਹਨਾਂ ਨੂੰ ਮਿਟਾਉਣ ਤੇ ਲੱਗਦਾ ਸੀ। ਅਸੀਂ ਸਕੂਲ ਦੇ ਵਿੱਚ ਕੈਂਪਸ ਮੈਨੇਜਰ ਰੱਖੇ ਕਿ ਹੈਡਮਾਸਟਰ ਦਾ ਕੰਮ ਕੱਲਾ ਪੜ੍ਹਾਈ ਦੀ ਸੁਪਰਵਿਜ਼ਨ ਕਰਨਾ ਹੈ, ਪ੍ਰਿੰਸੀਪਲ ਦਾ ਕੰਮ ਕੱਲਾ ਪੜ੍ਹਾਈ ਦੀ ਸੁਪਰਵਿਜ਼ਨ ਕਰਨਾ ਹੈ, ਕਿੱਥੇ ਫਿਊਜ਼ ਉੱਡ ਗਿਆ, ਕਿਹੜੀ ਟੂਟੀ ਖਰਾਬ ਹੋ ਗਈ, ਬਾਥਰੂਮ ਠੀਕ ਨਹੀਂਗਾ, ਇਹ ਕੰਮ ਕੈਂਪਸ ਮੈਨੇਜਰ ਦਾ ਹੋਊਗਾ ਜੀ। ਪੜ੍ਹਾਈ ਨਾ ਬੱਚਿਆਂ ਦੀ ਜਿਹੜੀ ਹੈ ਉਹ ਡਿਸਟਰਬ ਹੋਵੇ।